ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ, ਫੋਲੋ। ਅੱਜ ਜਿੰਦੂ ਛੁੱਟੀ ਤੇ ਜਾ ਰਿਹਾ।
ਤੈਨੂੰ ਮੈਂ ਹੁਣੇ ਨੰਬਰ ਲਾਇਆ ਸੀਗਾ। ਤੂੰ ਨੰਬਰ ਆ, ਮੇਰਾ ਨੰਬਰ ਆ ਉੱਤੇ ਲਾ ਇਹ ਨੰਬਰ ਰਿਪੀਟ ਕਰ ਦਿੰਦਾ।
ਇਹਦੇ ਲਾ ਦੂੰਗਾ। ਆਪਣੇ ਕੰਮ ਨਹੀਂ।
ਮੇਰੇ ਵਿਊਜ਼ ਡਾ ਲੈਣਾ ਤੂੰ।
ਅੱਛਾ, ਨਹੀਂ ਨਹੀਂ, ਮੈਂ ਨਹੀਂ ਲਾਉਂਦਾ।
ਹੋਰ ਲਾ ਕੇ ਮੈਨੂੰ।
ਉਹ ਭਰਾ, ਮੈਂ ਕੱਲ ਤੜਕੇ ਵੀ ਲਾਈ ਜਾਂਦਾ ਸੀਗਾ, ਉਸੇ ਤੇ ਲਾ ਦੇਣਾ, ਭੁੱਲ ਕੇ ਮੈਂ ਕਿਹਾ ਯਾਰ ਤੇਰੇ ਨੰਬਰ ਤੇ ਨਹੀਂ ਮੈਨੂੰ ਪਤਾ ਹੈਗਾ।
ਹੂੰ। ਤੂੰ ਮੇਰੇ ਤੇ ਵੀ ਲਾ ਦੇਣਾ ਯਾਰ।
ਮੈਂ ਸੇਵ ਨਾ ਕੀਤਾ।
ਮੈਂ ਕਿਹਾ ਮੇਰਾ ਭੈਣ ਚੋਦ ਨੰਬਰ ਕਿੱਧਰੋਂ ਲਾਤਾ?
ਤੈਨੂੰ ਪਤਾ ਲੱਗ ਗਿਆ, ਵਧਾਈ ਜਾਂਦਾ।
ਮੈਨੂੰ ਪਤਾ ਲੱਗ ਜਾਂਦਾ ਉਦੋਂ। ਤੈਨੂੰ ਮੈਂ ਹੁਣ ਨੰਬਰ ਭਰ ਕੇ ਵੇਖਿਆ, ਮੈਂ ਕਿਹਾ ਕਿਹਦਾ ਨੰਬਰ ਹੈ?
ਕੰਸਾ।
ਮੈਂ ਕਿਹਾ ਨੰਬਰ ਕਿਹਦਾ, ਵੇਖ ਕੇ ਤਾਂ ਸਹੀ ਜਾ ਕੇ।
ਕਿੱਧਰ ਗਿਆ ਸੀ ਓਏ?
ਜਲੰਧਰ।
ਹਾਂ,
ਕਿੱਧਰ ਗਿਆ ਸੀ?
ਤੇ ਮੈਂ ਆਉਂਦਾ ਜਲੰਧਰ ਹੈਂ, ਵੀਡੀਓ ਬਣਾਈ ਜਾਂਦਾ।
ਘਰੇ ਗਿਆ ਸੀ ਆਪਦੇ। ਹੂੰ। ਚਪੇੜੇ ਬਹੁਤ ਪੈਣਗੇ, ਹੁਣ ਨਹੀਂ ਜਾਣ ਦੇਣਾ। ਚਾਹ ਪੀ ਕੇ ਜਾਈਂ ਤਾਂ ਫਿਰ ਜਿੱਥੇ ਮਰਜ਼ੀ ਰੱਖ ਲਈ।
ਜਾ ਕਿੱਥੇ? ਇੱਥੇ ਤਾਂ ਬੈਠ, ਮੈਂ ਆਉਣਾ।
ਲੈ ਲੈ, ਕਲਫ ਕੁਲਫ ਲਾ ਲਿਆ ਕਰ।
ਮੈਂ ਨਹੀਂ ਜਾਣ ਦੇਣਾ ਬਈ, ਉਹ ਤੋਂ ਬਾਅਦ ਚ ਸਾਫ਼ ਕਰਨੀ।
ਮੈਂ ਦਾੜੀ ਦੂੜੀ ਚਿੱਟੀ ਹੋਈ ਪਈ ਜਾਵਾਂ।
ਸੀਪਾ ਲੈ ਕੇ ਬਈ, ਬਈ ਸੀਪਾ ਲਿਆ ਦੇ।
ਚਾਹ ਪੀ ਲਾਂ ਯਾਰ ਮੈਂ ਅੰਦਰ, ਚਾਹ ਪੀ ਕੇ ਅੰਦਰ ਚੰਗਾ। ਹੋਰ ਘਰੇ ਮਾਤਾ ਵੀ ਨਹੀਂ ਹੋਣੀ ਜੀ, ਮੈਨੂੰ ਚਾਹ ਵੀ ਜਿਹੜੀ ਹੈ ਹਨਾ ਗੱਲ ਰਾਤ ਹੀ ਕਰਨੀ ਪੈਣੀ ਹੈ।
ਇੱਥੋਂ ਕਿੱਥੇ ਚਾਹ ਦੇਣੀ ਚੰਗੀ ਲੱਗਣੀ ਹੈ। ਉਹ ਠਾਰ ਕੇ ਦੇਣੀ ਆ ਕਰਕੇ ਉਹਨੇ ਪਲਟ ਕੇ ਜਾ ਜਾ ਵੜਾ।
ਚੁੱਪ।
ਮੈਂ ਭੱਜ ਜਾਣਾ, ਮੈਂ ਖੜਨਾ ਨਹੀਂ ਜਾ ਵੀ ਕੇ।
ਨਹੀਂ ਨਹੀਂ, ਮੈਂ ਤਾਂ ਇੱਥੇ ਚਾਹ ਪੀ ਕੇ ਜਾਊਂਗਾ।
ਕਿੱਥੇ ਆ?
ਬਾਲਣ ਦਾ ਪਾਈ, ਮੈਂ ਬਾਲਣ ਪਾਉਂਦੇ ਪਾਉਂਦੇ ਆ ਜਾਊਂਗਾ।
ਘਰੇ ਚੱਲਿਆ
ਮੇਰੇ ਇੱਥੇ ਕੱਪ 'ਚ ਪਾ ਕੇ ਰੱਖ ਦੇ ਉਹਨੇ ਚਾਹ।
ਕੀ ਤੈਨੂੰ ਦੱਸਾਂ, ਮੈਂ ਘਰੇ ਚੱਲਿਆ, ਘਰੇ ਚੱਲਿਆ।
ਹੈਂ? ਤੇ ਘਰੋਂ ਤਾਂ ਹੁਣੇ ਆਇਆ।
ਮਾਤਾ ਆਈ ਗਈ ਔਰ ਮਾਤਾ ਚਾਹ
ਹੂੰ।
ਤੇ ਘਰੋਂ
ਬਣ ਗਈ ਮਾਤਾ? ਅਰੇ ਜਾ ਜਾ ਤਾਂ ਪੁਲਿਸ ਕਰਾਉਣਾ ਹੀ ਪੈਣਾ ਯਾਰ ਅੱਜ ਅੱਜ ਰਾਹ ਤਾਂ ਲੋੜ ਹੀ।
ਭੈਣ ਰੱਸਾ ਨਵਾਂ ਲਈ ਨਾ, ਕੋਈ ਪੁਰਾਣਾ ਲੈ ਜਾ।
ਮੋੜ ਹੀ ਲਿਆਉਣਾ ਆਪਾਂ, ਮੋੜ ਹੀ ਲਿਆਉਣਾ।
ਚੋਰ ਆਏ ਆ। ਮੋੜ ਕੇ ਤਾਂ ਤੂੰ ਐ-
ਭੈਣ ਚੋਦ ਚੋਰੀ ਆ, ਸਾਰਾ ਟੱਬਰ ਕੋਲੇ ਫਿਰਦਾ।
ਚੋਰ ਹੀ ਆ ਤੂੰ। ਮੋੜ ਕੇ ਤਾਂ ਐਸਾ ਵੈਸੇ ਲਿਆਉਣਾ ਤੂੰ, ਮੋੜ ਕੇ ਤਾਂ ਐਸਾ ਵੈਸੇ ਲਿਆਉਣਾ।
ਤੇ ਨਾ ਤਾਂ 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 ਵੀ ਕੀ ਹੋਊਗਾ, ਆਪਾਂ ਤਾਂ ਨਹੀਂ
ਸਾ ਬਾਲਾਂ ਚੱਕੀ ਨਾ
ਕੀ ਕਰਨਾ।
ਆ, ਲਿਖ ਦੇਣਾ ਜਿੰਦੂ ਚੋਰ।
ਲਿਖ ਦੇ,
ਹੂੰ,
ਲਿਖ ਦੇ, ਲਿਖ ਦੇ।
ਚੋਰੀ ਕਰੀ ਜਾਂਦਾ ਤੂੰ।
ਕੋਈ ਤਾਂ ਨਹੀਂ ਕਰਦੇ ਮੈਨੂੰ ਬਈ,
ਸੁਣਾ ਫਿਰ ਕੋਈ ਗੱਲਬਾਤ ਆ?
ਕੋਈ ਨਹੀਂ ਆਉਂਦੀ ਭਲਾ, ਸੱਪ ਹੀ ਨਹੀਂ ਲਿਆ ਮੈਨੂੰ।
ਹਾਏ, ਗੱਲਬਾਤ ਤਾਂ ਸੁਣਾ ਦੇ।
ਹਾਂ ਬਾਈ,
ਹੈਂ,
ਕੋਈ ਨਹੀਂ ਆਉਂਦੀ ਬਾਈ ਯਾਰ।
ਕਿਉਂ ਨਹੀਂ ਆਉਂਦੀ? ਪਰ ਪੱਠੇ ਦਾ ਸਿੱਟਾ ਤੂੰ ਆਉਣਾ ਨਹੀਂ ਮੁੜ ਕੇ।
ਮੈਂ ਛੁੱਟੀ ਮਾਰੀ ਯਾਰ, ਹਾਂ ਕਰਾ ਯਾਰ, ਚਾਚੀ ਲੱਗ ਜੂ ਮੈਂ ਮੈਂ ਕੱਲ
ਲੈ ਜਾ ਯਾਰ, ਨਹਾ ਕੇ ਤਾਂ ਅੱਗੇ ਵੇਖ, ਟਾਈਮ ਨਾਲ ਹੀ ਨਹਾਉਣਾ ਨਾ।
ਹੈ।
ਅੱਗੇ ਵੇਖ, ਅੱਗੇ ਤਾਂ ਹੀ ਪੈ ਇਹਨਾਂ ਨੂੰ ਬਿਨਾਂ ਨਹਾਤੇ ਧੋਏ।
ਨਹੀਂ ਯਾਰ, ਤੂੰ ਹੀ ਬਹੁਤ ਸੀ, ਛੁੱਟੀ ਕਰਨੀ ਸੀ ਕਿੰਨੇ ਦਿਨਾਂ ਤੋਂ ਭਰਾਵਾ।
ਹੂੰ ਤੇਰੇ ਜਵਾਕ ਵੀ ਕਹਿ ਦਿੰਦੇ ਮੁਸ਼ਕ ਮਾਰਦਾ, ਮਹੀਨਾ ਹੋ ਗਿਆ ਨਹਾਤਾ ਹੀ ਨਹੀਂਗਾ।
ਆਹੋ, ਜਵਾਕ ਤਾਂ ਮੇਰੇ ਕਹਿਣਾ ਹੀ ਹੈ ਜੋ ਤੂੰ ਕਹਿ ਦੇਣਾ।
ਹੈਂ, ਤੇ ਮੈਂ ਤਾਂ ਕਹਿਣਾ ਹੀ ਜਦੋਂ ਨਹਾਉਂਦਾ ਹੀ ਨਹੀਂਗਾ, ਉਹੀ ਕੱਪੜੇ ਪਾਈ ਰੱਖਦਾ।
ਮੇਰੇ ਹੈਗੇ ਦੋਰਾਂ ਨਾਲ ਦੇ ਦੇ ਹੈਗੀਆਂ ਤਾਂ
ਲੋਰਾ ਤਾਂ ਮੈਂ ਤਾਂ ਆਪ ਭਾਲਦਾ।
ਮੇਰੇ ਤੋਂ ਲੈਣਾ।
ਅੱਜ ਬਈ ਜਿੰਦੂ ਨੂੰ ਪੂਰਾ ਚਾਅ ਚੜਿਆ ਪਿਆ, ਛੁੱਟੀ ਮਾਰੀ ਆ, ਮਿਸਤਰੀ ਆਇਆ ਨਹੀਂ।
ਛੁੱਟੀ ਮਾਰੀ ਬਈ ਟਾਈਮ ਯਾਰ।
ਨਹੀਂ ਤਾਂ ਹੁਣ ਨੂੰ ਜਿੰਦੂ ਨੇ ਬੱਠਲ ਚੱਕੀ ਜਾਣਾ ਹੁਣ ਅਸੀਂ ਸਿਰ ਤੇ। ਕੀ ਲੱਭ ਗਿਆ ਈ?
ਲੱਭਣਾ ਹੀ ਕੰਡੇ ਵੱਜ ਗਈ ਬੰਦਾ।
ਅੱਛਾ, ਮੈਂ ਕੀ ਪਤਾ ਖਜ਼ਾਨਾ ਹੀ ਲੱਭ ਗਿਆ।
ਆ ਆ ਲੱਭਿਆ ਲੈਣੇ।
ਹੂੰ ਅੱਜ ਜਿੰਦੂ ਪੂਰਾ ਤਕੜੇ ਚ ਆ, ਅੱਗੇ ਬੋਲ ਹੀ ਨਹੀਂ ਨਿਕਲਦਾ ਹੁੰਦਾ ਹਨਾ ਇਹ। ਤੇ ਭੈਣ ਫੇਰ ਲੈ ਜੀ, ਜ਼ਰੂਰੀ ਅੱਜੇ ਲੈ ਕੇ ਜਾਣਾ ਇਹ?
ਉਹ ਟਾਈਮ ਹੀ ਰਾਹ ਜਾਂਦਾ ਬਈ ਇੱਥੇ ਆ।
ਇਕੱਠਾ ਲੈ ਜੀ ਟਰੈਕਟਰ ਤੇ ਰੱਖ ਕੇ। ਆਹ ਵੇਖੋ ਮੁਫਤੀ ਦਾ ਬਾਲਣ ਚੱਕੀ ਜਾਂਦਾ
ਚੋਰ
ਜਿੰਦੂ ਚੋਰ
ਚੋਰ ਚੋਰ ਚੋਰਾਂ ਨੂੰ ਪੈਂਦੇ ਜਦੋਂ ਮੋਰ ਨੀ ਕੁਝ ਪਤਾ ਨਹੀਂ ਲੱਗਦਾ।
ਚੋਰ ਚੋਰ ਜਿੰਦੂ ਚੋਰ। ਹੋਰ ਫਿਰ
ਚੱਟ ਚੱਟ
ਦੁਪਹਿਰੇ ਕਿੱਧਰ ਗਿਆ ਸੀ? ਉਦੋਂ ਵੀ ਮੈਂ ਆਇਆ ਸੀ।
ਹੈ
ਉਦੋਂ ਕਿੱਥੇ ਗਿਆ ਸੀ? ਮੈਂ ਉਦੋਂ ਵੀ ਆਇਆ ਸੀ।
ਟਰੈਕਟਰ ਚੱਕਣ ਗਿਆ ਸੀ ਘਰੇ।
ਅੱਛਾ, ਅੱਜ ਬਾਈ ਜਿੰਦੂ ਪੂਰਾ ਖੁਸ਼ ਆ ਅੱਜ, ਕਿਉਂਕਿ ਅੱਜ ਚੱਲਿਆ ਟਾਈਮ ਨਾਲ ਹੀ, ਮਿਸਤਰੀ ਆਇਆ ਨੀ ਗਾ ਤੇ ਜਿੰਦੂ ਵੇਖ ਆਇਆ ਹੈ ਅੱਜ ਤਾਂ ਕਹਿੰਦਾ ਨਜ਼ਾਰੇ ਹੀ ਆ।
ਹੋਰ ਨਾ ਕਿੱਥੇ
ਅਜੇ ਪੂਰਾ ਤਕੜੇ ਚ ਆ।
ਯਾਰ ਇਹ ਦਿਹਾੜੀ ਮਾਰ ਗਈ ਕੰਜਰਾ।
ਅੱਗੇ ਬੱਠਲ ਚੁੱਕ ਕੇ ਸੀ, ਗੱਟੇ ਚੁੱਕਣੇ ਪੈਂਦੇ ਸੀਮੈਂਟ ਦੇ ਸਿਰ ਤੇ, ਅੱਗੇ ਦਬਿਆ ਹੀ ਰਹਿੰਦਾ ਸੀ। ਅੱਜ ਵੇਖੋ ਚਾ, ਅੱਜ ਤਾਂ ਜਿਹੜਾ ਮਰਜ਼ੀ ਕੰਮ ਕਰਾ ਲਾ ਉਹੀ ਕਰ ਦੂ। ਪੱਠੇ ਸਿੱਟਿਆ ਚੁੱਕ ਕੇ ਓਏ
ਨਹੀਂ ਤਾਂ
ਵੇਖ ਹੈਂ।
ਫੋਨ ਕਰਦਾ ਵਿਹਲਾ ਵਿਹਲਾ ਫੋਨ ਕਰਦਾ।
ਕੋਈ ਨਾ ਭਰਾਵਾ, ਮਰਜ਼ੀ ਆ ਤੇਰੀ।
ਮਰਜ਼ੀ ਤਾਂ ਤੇਰੀ ਆ।
ਤੂੰ ਤਕੜਾ ਹੋ ਗਿਆ, ਅਸੀਂ ਮਾੜੇ ਹੋ ਗਏ।
ਨਹੀਂ ਮਾੜਾ ਤਾਂ ਕੋਈ ਨਹੀਂਗਾ ਤੂੰ।
ਹੈਂ
ਮਾੜਾ ਕਿਹੜੇ ਪਾਸੋਂ ਆ ਤੂੰ ਕਹੀ ਸਰੀਰ ਦਾ
ਤੇ ਹੋਰ ਤੂੰ ਤਕੜਾ ਹੋ ਗਿਆ, ਅਸੀਂ ਮਾੜੇ ਹੋ ਗਏ। ਪੱਠੇ ਨੂੰ ਸਿੱਟ ਕੇ
ਤਗੜਾ ਬੰਦਾ ਮੈਂ।
ਆਹ ਵੇਖ ਲਓ
ਮੈਂ ਹੁਣ ਉਹਨੂੰ ਨਹੀਂ ਜਾਣਾ
ਭੈਣ ਦਾ ਵਿਹਲੜ।